ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਡੇ ਜੋ ਸਿੱਖਾਂ ਦੀ ਇਤਿਹਾਸਿਕ ਦਿਨ ਵਿਸਾਖੀ ਦਾ ਦਿਹਾੜਾ ਆ ਰਿਹਾ ਹੈਗਾ, ਜੋ ਕੱਲ੍ਹ ਨੂੰ ਹੈ, ਉਸ ਦੇ ਸੰਦਰਭ 'ਚ ਪਿੰਡ ਜਲਾਲਦੀਵਾਲ ਵਿਖੇ ਬੱਚਿਆਂ ਦੇ ਜੋ ਗੁਰਸਿੱਖੀ ਦੇ ਮੁਕਾਬਲੇ ਕਰਵਾਏ ਗਏ ਆ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਉਹਨਾਂ ਤੋਂ ਸਵਾਲ ਕੀਤੇ ਗਏ ਆ ਜੋ ਸਾਡੇ ਸਿੱਖੀ ਇਤਿਹਾਸ ਨੂੰ ਦਰਸਾਉਂਦਾ ਗਾ। ਬੱਚਿਆਂ ਨੂੰ ਕਿੰਨਾ ਕੁ ਪਤਾ ਗਾ, ਉਹਨਾਂ ਦੀ ਲਗਨ ਕਿੰਨੀ ਕੁ ਆ ਸਿੱਖੀ ਦੇ ਪ੍ਰਤੀ, ਇਹ ਸਾਰਾ ਕੁਛ ਆਪਾਂ ਬੱਚਿਆਂ ਦੇ ਨਾਲ ਹੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਦੱਸ ਦਈਏ ਵੀ ਜੋ ਇਹ ਪਿੰਡ ਜਲਾਲਦੀਵਾਲ ਦਾ ਅੰਦਰਲਾ ਗੁਰਦੁਆਰਾ ਕਿਹਾ ਜਾਂਦਾ ਗਾ, ਜੋ ਵੱਡਾ ਗੁਰਦੁਆਰਾ ਪਿੰਡ ਦਾ, ਉੱਥੇ ਇਹ ਉਪਰਾਲਾ ਕੀਤਾ ਜਾਂਦਾ ਗਾ ਵੀ ਜੋ ਛੋਟੇ ਬੱਚੇ ਆ ਉਹਨਾਂ ਨੂੰ ਸਿੱਖੀ ਦੇ ਲੜ ਲਾਇਆ ਜਾਂਦਾ ਗਾ, ਸਿੱਖੀ ਦੇ ਇਤਿਹਾਸ ਬਾਰੇ, ਸਾਡੇ ਗੁਰੂਆਂ ਦੇ ਇਤਿਹਾਸ ਬਾਰੇ ਪੂਰਾ ਚਾਨਣਾ ਪਾਇਆ ਜਾਂਦਾ ਗਾ, ਉਹਨਾਂ ਨੂੰ ਦੱਸਿਆ ਜਾਂਦਾ ਗਾ ਇਤਿਹਾਸ ਬਾਰੇ ਇੱਕ ਇੱਕ ਗੱਲ, ਜੋ ਬੱਚਿਆਂ ਨੂੰ ਜਾਣਨਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜੇ ਸਾਡੇ ਇਤਿਹਾਸ ਬਾਰੇ, ਸਿੱਖਾਂ ਦੇ ਇਤਿਹਾਸ ਬਾਰੇ ਨਹੀਂ ਪਤਾ ਹੋਊਗਾ ਤਾਂ ਸਿੱਖੀ ਦਾ ਕੋਈ ਮਤਲਬ ਨਹੀਂ ਰਹਿੰਦਾ ਗਾ। ਅਤੇ ਅੱਜ ਉਸੇ ਸੰਦਰਭ 'ਚ ਅਸੀਂ ਪਿੰਡ ਜਲਾਲਦੀਵਾਲ ਦੇ ਅੰਦਰਲੇ ਗੁਰਦੁਆਰੇ ਪਹੁੰਚੇ ਹਾਂ ਅਤੇ ਅੱਜ ਸਾਡੇ ਨਾਲ ਆ ਬੱਚੇ ਬੈਠੇ ਆ ਜੋ ਪਹਿਲਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸੀਗੇ। ਸਾਡੇ ਨਾਲ ਬੱਚੇ ਜੋ ਹੁਣ ਇੱਥੇ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੂਹਰੇ ਹੀ ਬੈਠੇ ਆ। ਗੁੜੀਆ, ਖੜ੍ਹੇ ਹੋਵੋ, ਖੜ੍ਹੇ ਹੋ ਜਾਓ। ਬੇਟੇ, ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ।
ਗੁਨਰੀਤ ਕੌਰ।
ਅੱਛਾ ਗੁਨਰੀਤ ਬੇਟੇ, ਤੁਸੀਂ ਇੱਥੇ ਗੁਰਦੁਆਰਾ ਸਾਹਿਬ ਪਹੁੰਚੇ ਹੋ ਸਿੱਖੀ ਸਰੂਪ ਦੇ ਵਿੱਚੋਂ, ਤੁਹਾਨੂੰ ਜੋ ਸਿਖਾਇਆ ਗਿਆ ਗਾ, ਕੀ ਤੁਹਾਨੂੰ ਪਤਾ ਗਾ, ਯਾਦ ਆ ਤੁਹਾਨੂੰ?
ਹਾਂਜੀ।
ਥੋੜ੍ਹਾ ਜਿਹਾ ਉੱਚੀ ਬੋਲੋ। ਹਾਂਜੀ।
ਹਾਂਜੀ।
ਅੱਛਾ, ਠੀਕ ਆ। ਪਹਿਲਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਤੁਸੀਂ ਹੁਣ ਤੱਕ ਸਿੱਖਿਆ ਕੀ ਆ? ਸਾਡੇ ਗੁਰੂਆਂ, 10 ਗੁਰੂ ਨੇ, ਤੁਹਾਨੂੰ ਪਤਾ? 10 ਗੁਰੂ ਨੇ, ਉਹਨਾਂ ਦੇ ਨਾਮ ਪਤਾ?
ਉਹਨਾਂ ਦੇ ਨਾਮ ਦੱਸੋ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਿਰਾਏ ਸਾਹਿਬ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਾਂ ਪਾਤਸ਼ਾਹ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਬਹੁਤ ਹੀ ਵਧੀਆ ਗੱਲ ਆ। ਬੇਟੇ ਛੋਟੇ ਛੋਟੇ ਆ ਬੱਚੇ ਅਤੇ ਇਹਨਾਂ ਤੋਂ ਗੱਲਬਾਤ ਥੋੜ੍ਹੀ ਉੱਚੀ ਨਹੀਂ ਕੀਤੀ ਜਾਂਦੀ, ਪਰ ਆਸ਼ਾ ਕਰਾਂਗੇ ਵੀ ਦਰਸ਼ਕਾਂ ਨੂੰ ਇਹ ਗੱਲ ਸੁਣਾਈ ਦਿੱਤੀ ਹੋਊਗੀ। ਬਹੁਤ ਹੀ ਵਧੀਆ ਇਹਨਾਂ ਨੇ ਦਸਾਂ ਗੁਰੂਆਂ ਦੇ ਨਾਮ ਕੰਠਸਥ ਇਹਨਾਂ ਨੂੰ ਯਾਦ ਆ ਅਤੇ ਇਹਨਾਂ ਨੇ ਦੱਸੀ ਆ ਗੱਲ। ਅਤੇ ਪੰਜ ਪਿਆਰਿਆਂ ਬਾਰੇ ਉਹਨਾਂ ਦਾ ਨਾਮ ਦੱਸੋ, ਪੰਜ ਪਿਆਰਿਆਂ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਬਹੁਤ ਹੀ ਵਧੀਆ ਜੀ। ਬੇਟੇ, ਤੁਹਾਡਾ ਨਾਮ ਕੀ ਆ, ਪਹਿਲਾਂ ਇਹ ਦੱਸੋ।
ਗੁਰਸੀਰਤ ਕੌਰ।
ਅੱਛਾ ਗੁਰਸੀਰਤ, ਤੁਸੀਂ ਇਹ ਸਾਰਾ ਕੁਛ ਕਿੱਥੇ ਸਿੱਖਿਆ ਹੈਗਾ? ਤੁਹਾਨੂੰ ਇਸ ਦਾ ਗਿਆਨ ਕਿਵੇਂ ਮਿਲਿਆ? ਕਿੱਥੇ ਸਿੱਖਿਆ ਤੁਸੀਂ?
ਗੁਰਦੁਆਰਾ ਅੰਦਰ।
ਹਾਂਜੀ?
ਗੁਰਦੁਆਰਾ ਅੰਦਰਲਾ ਸਾਹਿਬ।
ਅੰਦਰਲੇ ਗੁਰਦੁਆਰਾ ਸਾਹਿਬ। ਤੁਹਾਡੇ ਪਿੰਡ ਜਲਾਲਦੀਵਾਲ ਦੇ ਅੰਦਰਲੇ ਗੁਰਦੁਆਰਾ ਸਾਹਿਬ। ਇੱਥੇ ਕੌਣ ਸਿਖਾਉਂਦਾ ਗਾ ਤੁਹਾਨੂੰ? ਇੱਥੇ ਦੇ ਜੋ ਆਪਣੇ ਗ੍ਰੰਥੀ ਸਿੰਘ ਨੇ, ਬਾਬਾ ਜੀ ਨੇ, ਉਹ ਸਿਖਾਉਂਦੇ ਨੇ?
ਹਾਂਜੀ।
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 ਬਹੁਤ ਵਧੀਆ ਗੱਲ ਆ ਜੋ ਇਹਨਾਂ ਬੱਚਿਆਂ ਨੂੰ ਇੰਨਾ ਗਿਆਨ ਆ, ਕਿਉਂਕਿ ਸਾਨੂੰ ਸੁਣ ਕੇ ਸ਼ਰਮ ਮਹਿਸੂਸ ਹੁੰਦੀ ਆ ਵੀ ਅਸੀਂ ਇੰਨਾ ਗਿਆਨ ਸਾਨੂੰ ਨਹੀਂ ਹੈਗਾ, ਜੋ ਇਹ ਛੋਟੇ ਛੋਟੇ ਬੱਚਿਆਂ ਨੂੰ ਇੰਨਾ ਗੁਰਸਿੱਖੀ ਬਾਰੇ ਇਹਨਾਂ ਨੂੰ ਲਗਨ ਆ ਅਤੇ ਸਾਰਾ ਕੁਛ ਇਹ ਜਾਣਦੇ ਆ। ਬਹੁਤ ਹੀ ਵਧੀਆ ਉਪਰਾਲਾ ਗਾ ਵੀ ਜੋ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ, ਅਸੀਂ ਤਾਂ ਉਹਨਾਂ ਨੂੰ ਬਾਬਾ ਜੀ ਕਹਿੰਦੇ ਹਾਂ, ਬਾਬਾ ਜੀ ਗੁਰਜੀਤ ਸਿੰਘ ਉਹਨਾਂ ਦਾ ਨਾਮ ਆ। ਅਤੇ ਬਹੁਤ ਹੀ ਵਧੀਆ ਉਪਰਾਲਾ ਗਾ ਜੋ ਬੱਚਿਆਂ ਨੂੰ ਇਹ ਇਸ ਤਰ੍ਹਾਂ ਦਾ ਗਿਆਨ ਦੇ ਰਹੇ ਆ ਅਤੇ ਦੇਣਾ ਵੀ ਚਾਹੀਦਾ ਗਾ, ਸਿੱਖੀ ਦੇ ਲੜ ਲਾਉਣਾ ਚਾਹੀਦਾ ਗਾ। ਅਤੇ ਹੁਣ ਅਸੀਂ ਬੱਚਿਆਂ ਨਾਲ ਗੱਲਬਾਤ ਕੀਤੀ ਆ, ਬੱਚੇ ਬਹੁਤ ਨੇ ਗੱਲਬਾਤ ਕਰਨ ਲਈ ਅਤੇ ਹੋਰ ਵੀ ਬੱਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕੁਛ ਥੋੜ੍ਹੇ ਜਿਹੇ ਵੱਡੇ ਬੱਚਿਆਂ ਨਾਲ ਗੱਲ ਕਰਾਂਗੇ। ਆ ਜਾਓ ਬੱਚੇ, ਆ ਜਾਓ, ਆ ਜਾਓ। ਇਹ ਬੱਚੇ ਤੁਸੀਂ ਦੇਖ ਸਕਦੇ ਹੋ ਵੀ ਇਹ 4-4, 5-5 ਸਾਲ ਦੇ ਬੱਚੇ ਸੀਗੇ। ਇਹਨਾਂ ਨੇ ਦਸਾਂ ਗੁਰੂਆਂ ਦੇ ਨਾਮ, ਪੰਜਾਂ ਪਿਆਰਿਆਂ ਦੇ ਨਾਮ ਦੱਸਿਆ। ਬਹੁਤ ਵਧੀਆ ਗੱਲ ਆ। ਅਤੇ ਇਹ ਬੱਚੇ, ਪਹਿਲਾਂ ਤਾਂ ਬੱਚੇ ਆਪਣਾ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਨਵਜੋਤ ਕੌਰ ਹੈ।
ਅੱਛਾ ਨਵਜੋਤ ਕੌਰ ਬੇਟਾ, ਤੁਸੀਂ ਕਿੰਨਾ ਟਾਈਮ ਤੋਂ ਜੋ ਗੁਰੂ ਘਰ ਆਉਂਦੇ ਹੋ ਅਤੇ ਜੋ ਗੁਰਸਿੱਖੀ ਦੇ ਬਾਰੇ ਤੁਹਾਨੂੰ ਗਿਆਨ ਮਿਲ ਰਿਹਾ ਹੈਗਾ, ਉਹ ਕਿੰਨਾ ਟਾਈਮ ਤੋਂ ਤੁਸੀਂ ਪ੍ਰਾਪਤ ਕਰ ਰਹੇ ਹੋ?
ਮੈਂ ਹੋ ਗਏ 1-2 ਸਾਲ।
1-2 ਸਾਲ।
ਹਾਂਜੀ।
ਤੁਹਾਨੂੰ ਆਪਦੇ ਇਤਿਹਾਸ ਬਾਰੇ, ਸਿੱਖਾਂ ਦੇ ਇਤਿਹਾਸ ਬਾਰੇ ਜੋ ਤੁਹਾਨੂੰ ਗਿਆਨ ਮਿਲਿਆ ਹੈਗਾ, ਤੁਹਾਨੂੰ ਵਧੀਆ ਲੱਗਿਆ? ਸਿੱਖੀ ਇਤਿਹਾਸ ਤੁਹਾਨੂੰ ਕੁਛ ਉਹ ਸੁਣ ਕੇ ਤੁਹਾਨੂੰ ਕੋਈ ਜੋਸ਼ ਆਉਂਦਾ ਹੈਗਾ, ਕੋਈ ਜਜ਼ਬਾ ਤੁਹਾਡੇ ਮਨ ਦੇ ਵਿੱਚ ਪੈਦਾ ਹੁੰਦਾ ਹੈਗਾ ਵੀ ਜੋ ਸਾਡੇ ਗੁਰਸਿੱਖ ਆਪਣੇ 10 ਗੁਰੂ ਸੀਗੇ, ਜੋ ਸਿੰਘ ਸਾਹਿਬਾਨਾਂ ਨੇ ਆਪਣੇ ਸਿੱਖਾਂ ਲਈ ਜਾਂ ਆਪਣੇ ਧਰਮ ਲਈ ਜੋ ਉਹਨਾਂ ਨੇ ਤਿਆਗ ਦਿੱਤੇ ਆ, ਉਹਨਾਂ ਬਾਰੇ ਤੁਹਾਨੂੰ ਪਤਾ ਹੈਗਾ?
ਹਾਂਜੀ।
ਠੀਕ ਆ। ਅਤੇ ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਜੋ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਬਾਰੇ ਪਤਾ ਤੁਹਾਨੂੰ? ਤੁਸੀਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੁਹਾਨੂੰ ਇਹ ਪਤਾ ਹੈਗਾ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਸ਼ਹਾਦਤ ਦਿੱਤੀ ਸੀਗੀ। ਉਹਨਾਂ ਦੇ ਪਰਿਵਾਰ ਦੇ ਕਿੰਨੇ ਜੋ ਮੈਂਬਰ ਸੀਗੇ ਜਾਂ ਕਹਿ ਸਕਦੇ ਹਾਂ ਵੀ ਉਹਨਾਂ ਨੇ ਜੋ ਸ਼ਹਾਦਤ ਦਿੱਤੀ ਸੀ, ਕਿੰਨੇ ਜਾਣੇ ਸੀਗੇ ਉਹ?
ਲਗਭਗ 6-7।
ਸੱਤ ਜਾਣੇ। ਠੀਕ ਆ, ਬਹੁਤ ਵਧੀਆ ਗੱਲ ਆ। ਇਹ ਸਿੱਖਣਾ ਚਾਹੀਦਾ ਗਾ, ਆਪਾਂ ਨੂੰ ਪਤਾ ਹੋਣਾ ਚਾਹੀਦਾ ਗਾ ਇਸ ਦੇ ਬਾਰੇ। ਬੀਬਾ, ਇੱਧਰ ਆਓ, ਅੱਗੇ ਆਓ। ਕੀ ਨਾਮ ਆ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੋਤ ਕੌਰ ਹੈ।
ਅੱਛਾ ਮਨਜੋਤ ਕੌਰ, ਤੁਸੀਂ ਅੰਮ੍ਰਿਤ ਪਾਨ ਕੀਤਾ ਹੈ?
ਹਾਂਜੀ।
ਠੀਕ ਆ, ਕਿੰਨਾ ਚਿਰ ਹੋ ਗਿਆ ਤੁਹਾਨੂੰ?
ਸ਼ੁਰੂ ਤੋਂ ਹੀ ਰਹਿਤ ਦੇ ਵਿੱਚ ਹੈ।
ਤੇ ਤੁਹਾਨੂੰ ਬਾਣੀਆਂ ਤੁਸੀਂ ਪੜ੍ਹਦੇ ਹੋ, ਕੋਈ ਬਾਣੀ ਤੁਹਾਨੂੰ ਕੰਠ ਯਾਦ ਆ?
ਹਾਂਜੀ, ਜਪਜੀ ਸਾਹਿਬ, ਆਨੰਦ ਸਾਹਿਬ, ਚੌਪਈ ਸਾਹਿਬ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
7th।
7 'ਚ, 7 ਕਲਾਸ ਦੇ ਵਿੱਚ ਪੜ੍ਹਦੇ ਆ ਬੱਚੇ ਅਤੇ ਇਹਨਾਂ ਨੂੰ ਤਕਰੀਬਨ ਪੰਜੇ ਬਾਣੀਆਂ ਇਹਨਾਂ ਨੂੰ ਯਾਦ ਆ ਅਤੇ ਉਹਨਾਂ ਦਾ ਜਾਪ ਕਰਦੇ ਨੇ। ਬਹੁਤ ਵਧੀਆ ਗੱਲ ਆ ਜੋ ਇਹ ਸਿੱਖੀ ਦੇ ਨਾਲ ਜੁੜੇ ਹੋਏ ਆ। ਬਚਪਨ ਤੋਂ ਹੀ ਇਹ ਅੰਮ੍ਰਿਤਧਾਰੀ ਨੇ ਅਤੇ ਗੁਰਸਿੱਖ ਨੇ। ਬਹੁਤ ਵਧੀਆ।
ਵਿਸਾਖੀ ਦੀ ਇੱਕ ਤੁਸੀਂ ਕਵਿਤਾ ਸੁਣਾਓ।
ਅੱਛਾ, ਬਹੁਤ ਵਧੀਆ ਗੱਲ। ਤੁਸੀਂ ਜਿਵੇਂ ਬਾਬਾ ਜੀ ਨੇ ਦੱਸਿਆ, ਇੱਕ ਕਵਿਤਾ ਸੁਣਾਉਣਾ ਚਾਹੁੰਦੇ ਹੋ, ਸੁਣਾਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ੍ਹ ਕੇ, ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ, ਸਾਜਣਾ ਵੇ ਅੱਜ ਹੈ ਜੁਝਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜਾਤ ਪਾਤ ਊਚ ਨੀਚ ਨਹੀਂ ਓ ਮੰਨੇਗਾ, ਜਾਤ ਭਵਨਾਨੀਆਂ ਦੀ ਧੌਣ ਭੰਨੇਗਾ, ਨਾ ਹੀ ਡਰੂ ਨਾ ਹੀ ਛਾਪੇ ਮਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਖੜੂਗਾ ਗਰੀਬਾਂ ਦੇ ਲਈ ਢਾਲ ਬਣ ਕੇ, ਜ਼ਾਲਮਾਂ ਲਈ ਰਹੂ ਸਦਾ ਕਾਲ ਬਣ ਕੇ, ਲੱਖਾਂ ਉੱਤੇ ਪਊ ਸਦਾ ਭਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਤੇ ਬਹੁਤ ਹੀ ਵਧੀਆ ਕਵਿਤਾ ਸੁਣਾਈਆਂ ਬੱਚਿਆਂ ਨੇ ਅਤੇ ਬੱਚਿਆਂ ਦੇ ਵਿੱਚ ਜੋ ਸਿੱਖੀ ਦੇ ਪ੍ਰਤੀ ਜੋ ਇਹਨਾਂ ਦਾ ਸਦਭਾਵਨਾ ਗਾ, ਬਹੁਤ ਹੀ ਵਧੀਆ ਗਾ। ਬੱਚੇ ਸਾਰੇ ਹੀ ਇੱਥੇ ਜੋ ਆਪਣੇ ਇਤਿਹਾਸ ਨੂੰ ਸਿੱਖਦੇ ਆ, ਉਸ ਦੇ ਬਾਰੇ ਜਾਣਦੇ ਆ, ਬਹੁਤ ਹੀ ਵਧੀਆ ਗੱਲ ਆ। ਅਤੇ ਜ਼ਿਆਦਾਤਰ ਅੱਜ ਕੱਲ੍ਹ ਕੀ ਆ, ਪਿੰਡਾਂ ਦੇ ਵਿੱਚ ਇੱਕ ਹੋੜ ਲੱਗੀ ਹੋਈ ਆ ਵੀ ਬੱਚਿਆਂ ਨੂੰ ਅੰਗਰੇਜ਼ੀ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਵੇ, ਉਹਨਾਂ ਨੂੰ ਅੰਗਰੇਜ਼ੀ ਸਿਖਾਈ ਜਾਵੇ। ਇੰਗਲਿਸ਼ ਸਿਖਾਉਣੀ ਇੱਕ ਬਹੁਤ ਹੀ ਵੱਡੀ ਗੱਲ ਕੀਤੀ ਜਾਂਦੀ ਹੈ, ਜਦ ਕਿ ਉਹ ਸਿੱਖਾਂ ਦੇ ਪਰਿਵਾਰ ਤੋਂ ਨੇ ਅਤੇ ਸਿੱਖੀ ਇਤਿਹਾਸ ਬਾਰੇ ਉਹਨਾਂ ਨੂੰ ਕੋਈ ਬਿਲਕੁਲ ਹੀ ਨਹੀਂ ਪਤਾ। ਅਤੇ ਜ਼ਿਆਦਾਤਰ ਦੇਖਿਆ ਜਾਵੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦਾ ਗਾ। ਅਤੇ ਕਿਹਾ ਜਾਵੇ ਵੀ ਇਸ ਤਰ੍ਹਾਂ ਦਾ ਜੋ ਸਾਡਾ ਇਤਿਹਾਸ ਆ, ਬਹੁਤ ਹੀ ਵਡਮੁੱਲਾ ਇਤਿਹਾਸ ਆ ਸਿੱਖਾਂ ਦਾ ਅਤੇ ਇਸ ਇਤਿਹਾਸ ਨੂੰ ਹਰ ਇੱਕ ਬੱਚੇ ਨੂੰ ਦੱਸਣਾ ਚਾਹੀਦਾ ਹੈਗਾ। ਪਰਿਵਾਰ ਦੇ ਵੱਡੇ ਮੈਂਬਰਾਂ ਦੀ ਇਹ ਜ਼ਿੰਮੇਵਾਰੀ ਬਣਦੀ ਆ ਵੀ ਉਹਨਾਂ ਦੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਜਾਣੂ ਕਰਾਇਆ ਜਾਵੇ ਅਤੇ ਨਾਲ ਦੀ ਨਾਲ ਐਜੂਕੇਸ਼ਨ ਤਾਂ ਬਹੁਤ ਜ਼ਰੂਰੀ ਆ, ਪਰ ਸਾਡਾ ਇਤਿਹਾਸ ਉਸ ਤੋਂ ਵੀ ਬਹੁਤ ਜ਼ਰੂਰੀ ਆ। ਅਤੇ ਗੱਲ ਜਿਵੇਂ ਕਿ ਅਸੀਂ ਹੁਣ ਬੱਚਿਆਂ ਨਾਲ ਗੱਲਬਾਤ ਕੀਤੀ ਆ ਅਤੇ ਜੋ ਇਹ ਉਪਰਾਲਾ ਕੀਤਾ ਗਾ, ਇਸ ਦਾ ਪੂਰਾ ਸ਼੍ਰੇਅ ਦੇਖਿਆ ਜਾਵੇ ਤਾਂ ਬਾਬਾ ਗੁਰਜੀਤ ਸਿੰਘ ਜੀ, ਜੋ ਅੰਦਰਲੇ ਗੁਰਦੁਆਰਾ ਸਾਹਿਬ ਜਲਾਲਦੀਵਾਲ ਦੇ ਹੈੱਡ ਗ੍ਰੰਥੀ ਨੇ, ਅਤੇ ਇੱਥੇ ਇਹਨਾਂ ਦੀ ਦੇਖ ਰੇਖ ਵਿੱਚ ਹੀ ਸਾਰੇ ਬੱਚਿਆਂ ਨੂੰ ਗੁਰਸਿੱਖੀ ਦੇ ਲੜ ਲਾਇਆ ਜਾਂਦਾ ਗਾ, ਸਿੱਖਾਂ ਦੇ ਇਤਿਹਾਸ ਬਾਰੇ ਉਹਨਾਂ ਨੂੰ ਦੱਸਿਆ ਜਾਂਦਾ ਗਾ ਅਤੇ ਬਹੁਤ ਹੀ ਵਧੀਆ ਉਪਰਾਲਾ ਗਾ ਬਾਬਾ ਜੀ ਗੁਰਜੀਤ ਸਿੰਘ ਜੀ ਦਾ। ਅਤੇ ਸਾਡੇ ਨਾਲ ਹੁਣ ਸਾਰੇ ਪ੍ਰਬੰਧਕ ਕਮੇਟੀ ਆ, ਉਹ ਸਾਰੇ ਇੱਥੇ ਮੈਂਬਰ ਸਾਹਿਬਾਨ ਖੜ੍ਹੇ ਨੇ ਅਤੇ ਬਾਬਾ ਗੁਰਜੀਤ ਸਿੰਘ ਜੀ ਇੱਥੇ ਖੜ੍ਹੇ ਨੇ ਅਤੇ ਸਾਡੇ ਨਾਲ ਬੱਚੇ ਵੀ ਖੜ੍ਹੇ ਨੇ ਅਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅਤੇ ਬਾਬਾ ਜੀ, ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਹ ਉਪਰਾਲਾ ਕੀਤਾ, ਬੱਚਿਆਂ ਨੂੰ ਤੁਸੀਂ ਗੁਰਸਿੱਖੀ ਦੇ ਲੜ ਲਾ ਰਹੇ ਹੋ, ਉਹਨਾਂ ਨੂੰ ਸਿੱਖਾਂ ਦੇ ਇਤਿਹਾਸ ਬਾਰੇ ਜਾਣੂ ਕਰਾ ਰਹੇ ਹੋ। ਬਹੁਤ ਹੀ ਵਧੀਆ ਤੁਹਾਡਾ ਉਪਰਾਲਾ ਗਾ। ਅਤੇ ਤੁਸੀਂ ਇਹ ਦੱਸੋ ਵੀ ਜੋ ਅੱਜ ਦਾ ਇੱਥੇ ਕੀ ਪ੍ਰੋਗਰਾਮ ਸੀਗਾ ਅੰਦਰਲੇ ਗੁਰਦੁਆਰਾ ਸਾਹਿਬ ਵਿੱਚ, ਸਾਰਾ ਉਹਨਾਂ ਨੇ ਇਤਿਹਾਸ ਜੋ ਉਹਨਾਂ ਨੂੰ ਚੰਗੀ ਤਰ੍ਹਾਂ ਯਾਦ ਸੀਗਾ ਅਤੇ ਇਸ ਦਾ ਕਿਸ ਤਰ੍ਹਾਂ ਤੁਸੀਂ ਉਪਰਾਲਾ ਕੀਤਾ ਅਤੇ ਕੱਲ੍ਹ ਦਾ ਕੀ ਪ੍ਰੋਗਰਾਮ ਆ ਵਿਸਾਖੀ ਦਾ, ਇਹ ਸਾਰੇ ਤੁਸੀਂ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਚਾਨਣਾ ਪਾਓ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਪ ਸਭ ਸੰਗਤਾਂ ਨੂੰ 325ਵਾਂ ਖਾਲਸਾ ਸਾਜਣਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਕੱਲ੍ਹ ਨੂੰ ਜੋ ਵਿਸਾਖ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ, ਨਾਲ ਹੀ ਖਾਲਸਾ ਪੰਥ ਜੀ ਦਾ ਸਾਜਣਾ ਦਿਵਸ ਹੈ ਜੀ। ਤਕਰੀਬਨ ਅਸੀਂ ਹਰ ਸਾਲ ਹੀ ਵਿਸਾਖੀ ਦਾ ਇਹ ਜਿਹੜਾ ਖਾਲਸਾ ਪੰਥ ਜੀ ਦਾ ਸਾਜਣਾ ਦਿਵਸ ਹੈ, ਇਹਨੂੰ ਇਸ ਤਰੀਕੇ ਨਾਲ ਹੀ ਮਨਾਉਂਦੇ ਹਾਂ। ਬੱਚਿਆਂ ਨੂੰ ਇਕੱਠੇ ਕੀਤਾ ਜਾਂਦਾ। ਤਕਰੀਬਨ 1 ਅਪ੍ਰੈਲ ਤੋਂ ਇਹ ਕਲਾਸਾਂ ਸਾਡੀਆਂ ਸ਼ੁਰੂ ਸਨ, ਜਿਹੜੇ ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਿਆ ਗਿਆ, ਗੁਰਬਾਣੀ ਦੇ ਨਾਲ, ਗੁਰਬਾਣੀ ਦੀ ਸੰਥਿਆ ਦਿੱਤੀ ਗਈ ਅਤੇ ਉਹ ਜੋ ਵੀ ਇਤਿਹਾਸ ਹੈ ਉਹ ਬੱਚਿਆਂ ਨੂੰ ਪੜ੍ਹਾਇਆ ਗਿਆ। ਤਕਰੀਬਨ ਅਸੀਂ 6 ਕੁ ਮਹੀਨੇ ਬਾਅਦ ਇਹ ਪ੍ਰੋਗਰਾਮ ਕੋਈ ਨਾ ਕੋਈ ਗੁਰੂ ਘਰੇ, ਸਾਡੇ ਗੁਰਦੁਆਰਾ ਸਾਹਿਬ ਜੀ ਦੀ ਪੂਰੀ ਪ੍ਰਬੰਧਕ ਕਮੇਟੀ, ਮੈਂਬਰ ਸਾਹਿਬਾਨ ਸਾਰੇ ਮੌਜੂਦ ਨੇ। ਪ੍ਰਧਾਨ ਪਸ਼ੋਰਾ ਸਿੰਘ ਜੀ, ਪ੍ਰਧਾਨ ਜਸਵੰਤ ਸਿੰਘ ਜੀ, ਇਹ ਵੀ ਮੌਜੂਦ ਨੇ ਅਤੇ ਤਕਰੀਬਨ ਸਾਰੀ ਕਮੇਟੀ ਦਾ, ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਸਾਥ ਮਿਲਦਾ। ਨੌਜਵਾਨ NRI ਵੀਰ ਜਿਹੜੇ ਵਿਦੇਸ਼ ਦੇ ਵਿੱਚ ਬੈਠੇ ਨੇ, ਉਹ ਬਹੁਤ ਇਸ ਕੰਮ ਦੇ ਵਿੱਚ ਮਦਦ ਕਰਦੇ ਨੇ। ਸੰਗਤਾਂ, ਇੱਥੇ ਦੇ ਜਿਹੜੇ ਨੌਜਵਾਨ ਨੇ ਸੇਵਾਦਾਰ, ਉਹ ਬਸ ਬਹੁਤ ਸਹਿਯੋਗ ਕਰਦੇ। ਤਕਰੀਬਨ 1 ਅਪ੍ਰੈਲ ਤੋਂ ਅਸੀਂ ਇਹ ਪ੍ਰੋਗਰਾਮ ਉਲੀਕਿਆ ਹੋਇਆ ਜੀ। ਅੱਜ ਸਾਰੇ ਬੱਚਿਆਂ ਤੋਂ ਗੁਰਬਾਣੀ ਜੋ ਕੰਠ ਮੁਕਾਬਲੇ ਇਹਨਾਂ ਨੂੰ ਜੋ ਵੀ ਸਿਖਾਇਆ ਗਿਆ, ਉਹਦਾ ਅੱਜ ਅਸੀਂ ਸਾਰੇ ਬੱਚਿਆਂ ਤੋਂ ਗੁਰਬਾਣੀ ਸੁਣੀ ਹੈ। ਗੁਰ ਇਤਿਹਾਸ ਬਾਰੇ ਬੱਚਿਆਂ ਨੇ ਉਹ ਸਾਰੇ ਅੰਦਰ ਟੀਚਰ ਸਾਹਿਬਾਨ ਉਹ ਸੁਣ ਰਹੇ ਨੇ, ਆਪ ਜੀ ਨੇ ਦੇਖਿਆ ਹੋਵੇਗਾ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਬੱਚਿਆਂ ਤੋਂ ਇਹ ਸਾਰਾ ਅਸੀਂ ਸੁਣ ਲਿਆ ਹੈ ਅਤੇ ਰਾਤ ਨੂੰ ਉਹ ਟੀਚਰ ਸਾਹਿਬਾਨ ਸਾਨੂੰ ਰਿਜ਼ਲਟ ਕੱਢ ਕੇ ਦੇਣਗੇ। ਕੱਲ੍ਹ ਨੂੰ ਨਾਲੇ ਤਾਂ ਸਾਰੀ ਸਮਾਪਤੀ ਹੋਵੇਗੀ ਜੀ ਅਤੇ ਉਸ ਤੋਂ ਬਾਅਦ ਖਾਲਸਾ ਪੰਥ ਜੀ ਦਾ ਸਾਜਨੇ ਦਿਵਸ 'ਤੇ ਜੋ ਅਸੀਂ ਹਰ ਸਾਲ ਬੱਚਿਆਂ ਦੇ ਕੰਪੀਟੀਸ਼ਨ ਕਰਾਉਂਦੇ ਹਾਂ, ਜਿਹਦੇ ਵਿੱਚ ਲੰਮੇ ਕੇਸਾਂ ਦਾ ਮੁਕਾਬਲਾ, ਕਿਉਂਕਿ ਤੁਸੀਂ ਦੇਖੋ ਕਈ ਬੱਚਿਆਂ ਦੇ ਕੇਸ ਖੁੱਲ੍ਹੇ ਹੋਏ ਆ, ਉਹ ਵੀ ਉਹ ਕੰਪੀਟੀਸ਼ਨ ਸੀਗਾ ਬੱਚਿਆਂ ਦੇ, ਲੰਬੇ ਕੇਸਾਂ ਦਾ ਹੋ ਗਿਆ ਜੀ, ਦਸਤਾਰ ਦਾ, ਬੱਚਿਆਂ ਦੀ ਜੋ ਗੁਰਬਾਣੀ ਕੰਠ ਮੁਕਾਬਲੇ, ਹੋਰ ਗੁਰ ਇਤਿਹਾਸ ਬਾਰੇ ਸਾਰੀ ਜਾਣਕਾਰੀ ਬੱਚਿਆਂ ਨੇ ਉਹ ਟੀਚਰ ਸਾਹਿਬਾਨਾਂ ਨੇ ਉਹਨਾਂ ਤੋਂ ਸੁਣੀ ਹੈ। ਕੱਲ੍ਹ ਨੂੰ ਇਹਨਾਂ ਬੱਚਿਆਂ ਦੇ ਨਤੀਜੇ ਕੱਢ ਕੇ ਅਤੇ ਇਹਨਾਂ ਨੂੰ ਜੋ ਸਾਰੇ ਨਗਰ ਵੱਲੋਂ, ਨੌਜਵਾਨ ਵੀਰਾਂ ਵੱਲੋਂ ਜੋ ਇਨਾਮ ਹਰ ਸਾਲ ਅਸੀਂ ਦਿੰਦੇ ਹਾਂ, ਟਰਾਫੀਆਂ, ਹੋਰ ਵੀ ਜੋ ਇਨਾਮ ਦਿੱਤਾ ਜਾਵੇਗਾ, ਉਹ ਕੱਲ੍ਹ ਨੂੰ ਵੰਡਿਆ ਜਾਵੇਗਾ। ਨਾਲੇ ਸ਼੍ਰੀ ਅਖੰਡ ਪਾਠ ਸਾਹਿਬ ਜੋ ਕੱਲ੍ਹ ਤੋਂ ਆਰੰਭ ਨੇ, ਉਹਨਾਂ ਦੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ ਅਤੇ ਸੰਗਤਾਂ ਦੇ ਵਾਸਤੇ ਅੰਮ੍ਰਿਤ ਵੇਲੇ ਤੋਂ ਚਾਹ ਦੇ, ਬ੍ਰੈਡਾਂ ਦੇ ਲੰਗਰ ਲੱਗਣੇ ਆ ਜੀ। ਉਸ ਤੋਂ ਬਾਅਦ ਗੁਰੂ ਕਾ ਲੰਗਰ ਅਤੁੱਟ ਵਰਤੇਗਾ ਜੀ।
ਬਹੁਤ ਬਹੁਤ ਵਧੀਆ ਗੱਲ ਆ, ਬਾਬਾ ਜੀ ਨੇ ਜੋ ਸਾਨੂੰ ਪੂਰੀ ਜਾਣਕਾਰੀ ਦਿੱਤੀ ਹੈ। ਅਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜੋ ਪਿੰਡ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਖੁਦ ਬਾਬਾ ਜੀ ਗੁਰਜੀਤ ਸਿੰਘ ਜੀ, ਇਹਨਾਂ ਦੇ ਉਪਰਾਲੇ ਸਦਕਾ ਹੀ ਬੱਚਿਆਂ ਦੇ ਇਹ ਮੁਕਾਬਲੇ ਕਰਵਾਏ ਗਏ। ਬੱਚਿਆਂ ਨੂੰ ਸਪੈਸ਼ਲ ਕਲਾਸਾਂ ਲਾਈਆਂ ਜਾਂਦੀਆਂ ਗਾ, ਉਹਨਾਂ ਨੂੰ ਗੁਰੂ ਇਤਿਹਾਸ ਬਾਰੇ ਜਾਣੂ ਕਰਾਇਆ ਜਾਂਦਾ ਗਾ, ਉਹਨਾਂ ਨੂੰ ਦੱਸਿਆ ਜਾਂਦਾ ਗਾ। ਫਿਰ ਵਿਸਾਖੀ ਤੋਂ ਇੱਕ ਦਿਨ ਪਹਿਲਾਂ, ਜਿਵੇਂ ਕਿ ਅੱਜ ਇਹਨਾਂ ਦੇ ਮੁਕਾਬਲੇ ਕਰਵਾਏ ਗਏ ਆ, ਅਲੱਗ-ਅਲੱਗ ਤਰ੍ਹਾਂ ਦੇ ਮੁਕਾਬਲੇ ਕਰਵਾਏ ਆ, ਉਹਨਾਂ ਦਾ ਨਤੀਜਾ ਜੋ ਆ ਇਹ ਕੱਲ੍ਹ ਨੂੰ ਕੱਢਿਆ ਜਾਊਗਾ ਵਿਸਾਖੀ ਵਾਲੇ ਦਿਨ। ਅਤੇ ਕੱਲ੍ਹ ਨੂੰ ਹੀ ਪਿੰਡ ਵੱਲੋਂ ਅਤੇ ਪ੍ਰਬੰਧਕ ਆਪਣੇ ਕਮੇਟੀ ਆ, ਉਹਨਾਂ ਵੱਲੋਂ ਇਨਾਮ ਦਿੱਤੇ ਜਾਣਗੇ ਉਹਨਾਂ ਬੱਚਿਆਂ ਨੂੰ ਜੋ ਸਨਮਾਨਿਤ ਕੀਤਾ ਜਾਊਗਾ। ਬਹੁਤ ਹੀ ਵਧੀਆ ਉਪਰਾਲਾ ਗਾ। ਅਤੇ ਸਾਡੇ ਨਾਲ ਪ੍ਰਬੰਧਕ ਆਪਣੀ ਕਮੇਟੀ ਆ, ਸਾਡੇ ਨਾਲ ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਤੁਸੀਂ ਇਹ ਦੱਸੋ ਵੀ ਜੋ ਇਹ ਉਪਰਾਲਾ ਤੁਸੀਂ ਕਰ ਰਹੇ ਹੋ, ਬੱਚਿਆਂ ਦੇ ਪਰਿਵਾਰਾਂ ਨੂੰ ਕੋਈ ਇਸ ਤੋਂ ਇਤਰਾਜ਼ ਤਾਂ ਨਹੀਂ ਹੈ? ਉਹ ਪੂਰਾ ਸਾਥ ਦੇ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਦੇ ਮਾਪਿਆਂ ਨੂੰ ਕੋਈ ਇਤਰਾਜ਼ ਨਹੀਂ ਹੈ, ਸਭ ਸਾਡੇ ਨਾਲ ਖੁਸ਼ ਹੈ। ਇਹ ਕੰਮ ਸਾਡੀ ਬਹੁਤ ਮਦਦ ਕਰਦੇ ਆ। ਸਾਰਾ ਨਗਰ ਹੀ, ਪਰਿਵਾਰ, ਪਿੰਡ ਹੀ ਸਾਰਾ ਸਾਡੇ ਨਾਲ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਵੀ ਜੋ ਪਰਿਵਾਰਾਂ ਕੰਨੀਓਂ ਪੂਰਾ ਸਹਿਯੋਗ ਆ, ਅਤੇ ਸਾਡੇ ਨਾਲ ਡਾਕਟਰ ਸਾਹਿਬ ਨੇ, ਇਹ ਦੱਸਣਗੇ। ਡਾਕਟਰ ਸਾਹਿਬ, ਤੁਹਾਨੂੰ ਕੀ ਲੱਗਦਾ ਗਾ ਵੀ ਜੋ ਸਾਡੇ ਛੋਟੇ ਬੱਚੇ ਆ, ਜਿਵੇਂ ਕਿ ਇਹਨਾਂ ਦੇ ਮੁਕਾਬਲੇ ਹੋਏ ਆ ਅੱਜ, ਬਹੁਤ ਵਧੀਆ ਗੱਲ ਆ, ਪਰ ਦੇਖਿਆ ਜਾਵੇ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਬੱਚਾ ਹੁੰਦਾ ਗਾ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਗੁਰੂ ਗਿਆਨ ਬਾਰੇ ਜਾਂ ਗੁਰਸਿੱਖੀ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਨੇਹਾ ਤਾਂ ਇਹੀ ਹੈ ਜੀ ਵੀ ਹਰੇਕ ਮਾਂ ਪਿਓ ਨੂੰ ਜਿਹੜਾ ਸਿੱਖ ਧਰਮ ਦੇ ਵਿੱਚ ਜਨਮ ਲੈਂਦਾ ਬੱਚਾ, ਉਹਨੂੰ ਗੁਰਸਿੱਖੀ ਨਾਲ ਜੋੜਨਾ ਚਾਹੀਦਾ, ਨਾ ਕਿ ਦੂਜੇ ਆਪਣੇ ਹੁਣ ਬੱਚੇ ਇੰਗਲਿਸ਼ ਸਕੂਲਾਂ 'ਚ ਪੜ੍ਹ ਰਹੇ ਆ, ਪੰਜਾਬੀ ਤੋਂ ਆਪਾਂ ਮੁਨੱਕਰ ਹੁੰਦੇ ਜਾ ਰਹੇ ਹਾਂ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਆ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਉਹ ਤਾਂ ਹੀ ਲਾਗੂ ਹੋ ਸਕਦਾ ਜੇ ਤੁਸੀਂ ਸਿੱਖੀ ਨਾਲ ਜੁੜੋਗੇ, ਆਪਦੇ ਬੱਚਿਆਂ ਨੂੰ ਸਿੱਖੀ ਨਾਲ ਵੱਧ ਤੋਂ ਵੱਧ ਜੋੜੋਗੇ। ਪਰ ਉਪਰਾਲਾ ਬਹੁਤ ਵਧੀਆ ਸਾਡਾ ਬਾਬਾ ਜੀ ਦਾ, ਬਹੁਤ ਵਧੀਆ, ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਇਹਨਾਂ ਨੇ ਹਰ ਸਾਲ ਸਾਨੂੰ ਜੋੜ ਕੇ ਰੱਖਦੇ ਆ, ਬੱਚਿਆਂ ਨੂੰ ਜੋੜ ਕੇ ਰੱਖਦੇ ਆ। ਪ੍ਰਬੰਧਕ ਕਮੇਟੀ ਬਹੁਤ ਇਸ ਗੱਲ 'ਤੇ ਧਿਆਨ ਦਿੰਦੀ ਆ ਵੀ ਅਸੀਂ ਵੱਧ ਤੋਂ ਵੱਧ ਗੁਰਸਿੱਖੀ ਨਾਲ ਜੋੜੀਏ ਬੱਚਿਆਂ ਨੂੰ। ਤਕਰੀਬਨ ਅਸੀਂ 2-3 ਪ੍ਰੋਗਰਾਮ ਸਾਲ ਦੇ ਵਿੱਚ ਇਹੋ ਜਿਹੇ ਕਰਦੇ ਹਾਂ ਜਿਨ੍ਹਾਂ ਦੇ ਨਾਲ ਬੱਚੇ ਸਾਡੇ ਇੱਧਰ ਜੁੜਨ ਅਤੇ ਬਾਬਾ ਜੀ ਦਾ ਖਾਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ, ਪ੍ਰਬੰਧਕ ਕਮੇਟੀ ਦਾ ਵੀ। ਬਾਕੀ NRI ਵੀਰ, ਪਿੰਡ ਵਾਸੀ ਕੋਈ ਸਾਨੂੰ ਇਤਰਾਜ਼ਬਾਜ਼ੀ ਨਹੀਂ ਕਰਦਾ ਹੈਗਾ ਵੀ ਤੁਸੀਂ ਇਹ ਕਿਉਂ ਕਰਦੇ ਹੋ। ਵੱਧ ਤੋਂ ਵੱਧ ਮਾਂ ਪਿਓ ਵੀ ਪੂਰਾ ਸਹਿਯੋਗ ਕਰਦੇ ਆ। ਸਾਡੀਆਂ ਬੱਚੀਆਂ ਨੇ, ਬੱਚੇ ਆ ਛੋਟੇ, ਸਾਰੇ ਉਤਸ਼ਾਹ ਨਾਲ ਇਸ ਦੇ ਵਿੱਚ ਭਾਗ ਲੈਂਦੇ ਆ। ਕਿਸੇ ਨੂੰ ਕੋਈ ਕਿੰਤੂ ਪਰੰਤੂ ਨਹੀਂ ਹੈਗਾ। ਅਸੀਂ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਵਧੀਆ ਗੱਲ ਆ, ਜਿਵੇਂ ਕਿ ਵੀ ਡਾਕਟਰ ਸਾਹਿਬ ਨੇ ਦੱਸਿਆ ਵੀ ਜੋ ਕਿਸੇ ਬੰਨੀਓ ਕੋਈ ਇਤਰਾਜ਼ ਨਹੀਂ ਕੀਤਾ ਜਾਂਦਾ ਗਾ ਅਤੇ ਕਰਨਾ ਵੀ ਨਹੀਂ ਚਾਹੀਦਾ, ਕਿਉਂਕਿ ਸਾਡੇ ਸਿੱਖਾਂ ਦਾ ਇਤਿਹਾਸ ਆ ਅਤੇ ਇਤਿਹਾਸ ਨੂੰ ਬੱਚਿਆਂ ਨੂੰ ਜੇ ਨਹੀਂ ਦੱਸਾਂਗੇ ਤਾਂ ਆਉਣ ਵਾਲੀ ਪੀੜ੍ਹੀ ਬਿਲਕੁਲ ਹੀ ਅੰਧਕਾਰ 'ਚ ਚਲੇ ਜਾਊਗੀ। ਅਤੇ ਬਹੁਤ ਵਧੀਆ ਉਪਰਾਲਾ ਗਾ। The Vision Punjab team ਵੱਲੋਂ ਵੀ ਇਸ ਉਪਰਾਲੇ ਲਈ ਸਾਰੀ ਹੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਗਾ ਵੀ ਇਸ ਤਰ੍ਹਾਂ ਦੇ ਉਪਰਾਲੇ ਲਗਾਤਾਰ ਹੋਣੇ ਚਾਹੀਦੇ ਆ। ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਸਾਲ ਦੇ ਵਿੱਚ 2-3 ਪ੍ਰੋਗਰਾਮ ਇਹਨਾਂ ਦੇ ਉਲੀਕੇ ਜਾਂਦੇ ਆ ਇਸ ਤਰ੍ਹਾਂ ਦੇ, ਪਰ ਜੇ ਪਿੰਡ ਪਿੰਡ ਵਿੱਚ ਹਰ ਰੋਜ਼ ਬੱਚਿਆਂ ਨੂੰ ਅੱਧਾ ਘੰਟਾ ਜਾਂ ਇੱਕ ਘੰਟਾ ਇੱਕ ਕਲਾਸ ਲਾਈ ਜਾਵੇ ਸਾਡੇ ਗੁਰਗਿਆਨ ਬਾਰੇ ਜਾਂ ਗੁਰਸਿੱਖੀ ਦੇ ਇਤਿਹਾਸ ਬਾਰੇ, ਤਾਂ ਬਹੁਤ ਹੀ ਵਧੀਆ ਇਹ ਗੱਲ ਹੋਊਗੀ। ਹਰ ਬੱਚੇ ਨੂੰ ਸਿੱਖੀ ਇਤਿਹਾਸ ਬਾਰੇ ਪਤਾ ਲੱਗੂਗਾ। ਅਤੇ ਸਾਡੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਿੱਠੀ ਲਿਖੀ ਆ ਗਦਾਰਾ ਦਿੱਲੀ ਵੱਲ ਨੂੰ, ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ੍ਹ ਨੂੰ। ਜਰਾ ਗੌਰ ਨਾਲ ਸੁਣੀਂ ਸਾਡੀ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ।
ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਰਹਿੰਦਾ ਅਸਲੇ ਦੇ ਨਾਲ ਜਿਹੜਾ ਲੱਸਿਆ, ਰਹਿੰਦਾ ਅਸਲੇ ਦੇ ਨਾਲ ਜਿਹੜਾ ਲੱਸਿਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸ ਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸ ਆ। ਕਈਆਂ ਵਾਸਤੇ ਉਹ ਮੌਤ ਦਾ ਦ੍ਰਿਸ਼ ਆ, ਕਈਆਂ ਵਾਸਤੇ ਉਹ ਮੌਤ ਦਾ ਦ੍ਰਿਸ਼ ਆ। ਉਹਦੇ ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰੰਡ ਰਾਣੀਏ।
ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾ ਰਿਹਾ, ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾ ਰਿਹਾ, ਮੁੰਡੇ ਹਿੰਦੂਆਂ ਦੇ ਗਲ ਨਾਲ ਲਾ ਰਿਹਾ, ਮੁੰਡੇ ਹਿੰਦੂਆਂ ਦੇ ਗਲ ਨਾਲ ਲਾ ਰਿਹਾ। ਨੌਜਵਾਨਾਂ ਨੂੰ ਹਕਾਲੀ ਭੜਕਾ ਰਿਹਾ, ਨੌਜਵਾਨਾਂ ਨੂੰ ਹਕਾਲੀ ਭੜਕਾ ਰਿਹਾ। ਉਹਦੇ ਭਾਸ਼ਣਾਂ ਦੀ ਗੱਲਬਾਤ ਐਂਡ ਰਾਣੀਏ।
ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਕਾਲ। ਬਹੁਤ ਹੀ ਵਧੀਆ ਜੋ ਬੱਚਿਆਂ ਨੇ ਕਵਿਤਾ ਸੁਣਾਈ ਆ ਅਤੇ ਕੁਛ ਬੱਚਿਆਂ ਨੇ ਪਹਿਲਾਂ ਵੀ ਕਵਿਤਾ ਸੁਣਾਈ ਸੀਗੀ। ਬੱਚਿਆਂ ਨੂੰ ਬਹੁਤ ਹੀ ਵਧੀਆ ਗਿਆਨ ਦਿੱਤਾ ਗਿਆ ਅਤੇ ਕਵਿਤਾਵਾਂ ਇਹਨਾਂ ਨੇ ਸਿੱਖ ਕੇ ਸਾਡੇ ਦਰਸ਼ਕਾਂ ਨੂੰ ਸੁਣਾਈ ਆ। ਅਤੇ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਬਣੇ ਰਵਾਂਗੇ। ਕੱਲ੍ਹ ਦਾ ਜੋ ਸਾਡਾ ਖਾਲਸਾ ਸਾਜਣਾ ਦਿਵਸ ਆ, ਵਿਸਾਖੀ ਦਾ ਦਿਹਾੜਾ ਗਾ, ਉਹ ਗੁਰਦੁਆਰਾ ਅੰਦਰਲਾ ਸਾਹਿਬ ਜੋ ਆਪਣੇ ਜਲਾਲਦੀਵਾਲ ਦੇ ਅੰਦਰਲਾ ਗੁਰਦੁਆਰਾ ਸਾਹਿਬ ਆ, ਉੱਥੇ ਮਨਾਇਆ ਜਾਵੇਗਾ ਅਤੇ ਬੱਚਿਆਂ ਦੇ ਜੋ ਇਨਾਮ ਵੰਡ ਸਮਾਰੋਹ ਵੀ ਇੱਥੇ ਕੀਤਾ ਜਾਏਗਾ, ਜੋ ਅੱਜ ਮੁਕਾਬਲੇ ਹੋਏ ਆ। ਤੁਹਾਨੂੰ ਦਿਖਾਉਂਦੇ ਰਵਾਂਗੇ। ਤੁਸੀਂ ਦੇਖਦੇ ਰਹੋ The Vision Punjab. ਸਾਡਾ ਚੈਨਲ ਨੂੰ ਤੁਸੀਂ ਸ਼ੇਅਰ ਕਰੋ, ਲਾਈਕ ਕਰੋ ਅਤੇ ਕਮੈਂਟ ਕਰੋ ਅਤੇ ਹੋਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡੇ ਹੀ ਸਪੋਰਟ ਤੇ ਪਿਆਰ ਦੀ ਸਾਨੂੰ ਪੂਰੀ ਲੋੜ ਆ, ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।